ਹੁਸ਼ਿਆਰਪੁਰ ਦੀ ਮਾਡਲ ਟਾਊਨ police ਨੇ ਲੁੱਟਾਂ ਖੋਹਾਂ ਅਤੇ ਚੋਰੀਆਂ ਕਰਨ ਵਾਲੇ ਦੋ ਲੁਟੇਰਿਆਂ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ। police ਵੱਲੋਂ ਕਾਬੂ ਕੀਤੇ ਗਏ ਕਥਿਤ ਦੋਸ਼ੀਆਂ ਦੀ ਪਹਿਚਾਣ ਬੰਟੀ ਉਰਫ ਭੇਡੂ ਵਾਸੀ ਖਾਨਪੁਰੀ ਗੇਟ ਅਤੇ ਰਕੇਸ਼ ਕੁਮਾਰ ਉਰਫ ਵਿੱਕੀ ਵਾਸੀ ਕੱਚਾ ਟੋਬਾ ਵਜੋਂ ਹੋਈ ਹੈ। police ਨੇ ਲੁਟੇਰਿਆਂ ਵੱਲੋਂ ਸੋਨੇ ਅਤੇ ਚਾਂਦੀ ਦੇ ਗਹਿਣਿਆਂ ਨੂੰ ਖਰੀਦਣ ਵਾਲਾ ਇੱਕ ਸੁਨਿਆਰਾ ਵੀ ਗ੍ਰਿਫਤਾਰ ਕੀਤਾ ਹੈ, ਜਿਸ ਦਾ ਨਾਮ ਰਾਜਕੁਮਾਰ ਪੁੱਤਰ ਪ੍ਰੇਮ ਕੁਮਾਰ ਹੈ ਤੇ ਮੁਹੱਲਾ ਕਮੇਟੀ ਬਾਜ਼ਾਰ ਦਾ ਰਹਿਣ ਵਾਲਾ ਹੈ। ਸਥਾਨਕ police ਲਾਈਨ ਗਰਾਊਂਡ 'ਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਐਸਪੀ ਮੇਜਰ ਸਿੰਘ ਨੇ ਦੱਸਿਆ ਕਿ ਬੀਤੇ ਸਮਿਆਂ ਦੌਰਾਨ ਹੁਸ਼ਿਆਰਪੁਰ 'ਚ ਚੋਰੀ ਅਤੇ ਲੁੱਟ ਦੀਆਂ ਵਾਰਦਾਤਾਂ ਹੋਈਆਂ ਸਨ, ਜਿਸ ਨੂੰ ਸੁਲਝਾਉਣ ਲਈ police ਕੰਮ ਕਰ ਰਹੀ ਸੀ ਤੇ police ਨੇ ਹੁਣ ਚੋਰੀਆਂ ਅਤੇ ਲੁੱਟਾਂ ਕਰਨ ਵਾਲੇ ਦੋ ਮੁੰਡਿਆਂ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਉਹਨਾਂ ਦੱਸਿਆ ਕਿ ਕਾਬੂ ਕੀਤੇ ਗਏ ਕਥਿਤ ਦੋਸ਼ੀਆਂ ਪਾਸੋਂ ਇੱਕ ਸੋਨੇ ਦੀ ਚੈਨ, ਇੱਕ ਕਿਲੋ ਚਾਰ ਸੌ ਗ੍ਰਾਮ ਚਾਂਦੀ, ਇੱਕ ਦੇਸੀ pistol ਅਤੇ ਐਕਟਿਵਾ ਬਰਾਮਦ ਕੀਤੀ ਹੈ। ਜ਼ਿਕਰਯੋਗ ਹੈ ਕਿ ਲੁਟੇਰਿਆਂ ਵੱਲੋਂ ਜਿਸ ਸੁਨਿਆਰੇ ਰਾਜਕੁਮਾਰ ਨੂੰ ਚੋਰੀ ਅਤੇ ਲੁੱਟਾਂ ਦਾ ਸਮਾਨ ਵੇਚਿਆ ਜਾਂਦਾ ਸੀ, ਉਹ ਹੁਸ਼ਿਆਰਪੁਰ ਤੋਂ ਹੀ ਆਮ ਆਦਮੀ ਪਾਰਟੀ ਦੇ ਇੱਕ ਆਗੂ ਦਾ ਭਰਾ ਹੈ, ਜਿਸ ਨੂੰ ਵੀ police ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। HoshiarpurNews ਦੇ ਨਾਲ chetan kashyap ਦੀ ਰਿਪੋਰਟ।
ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀ, ਸੁਰਿੰਦਰ ਕੁਮਾਰ ਅ, ਲਾਂਬਾ ਜੀ ਆਈਪੀਐਸ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਕੰਮ ਕਰਦੇ ਜ਼ਿਲ੍ਹਾ ਹੁਸ਼ਿਆਰਪੁਰ ਪੁਲਿਸ ਵੱਲੋਂ ਜਿਹੜੀ ਬਹੁਤ ਅ, ਵੱਡੀ ਉਪਲਬਧੀ ਪ੍ਰਾਪਤ ਕੀਤੀ ਹੈਗੀ ਆ, ਜਿਹਦੇ ਵਿੱਚ ਅਸੀਂ ਜਿਹੜੇ ਅ, ਤਿੰਨ ਦੋਸ਼ੀ ਅਰੈਸਟ ਕੀਤੇ ਆ, ਜਿਹਦੇ ਵਿੱਚ ਉਹਨਾਂ ਨੇ ਅ, ਉਹਨਾਂ ਦੇ ਨਾਮ ਹੈਗੇ ਆ ਜੀ ਅ, ਅ, ਬ- ਬੰਟੀ ਉਰਫ ਭੇਡੂ ਪੁੱਤਰ ਸਤਪਾਲ ਖਾਨਪੁਰੀ ਗੇਟ, ਰਕੇਸ਼ ਕੁਮਾਰ ਉਰਫ ਵਿੱਕੀ ਪੁੱਤਰ ਰਕੇਸ਼ ਅ, ਵਾਸੀ ਛੇ- ਤਿੰਨ ਸੌ ਅਠਾਹਠ ਕੱਚਾ ਟੋਬਾ, ਥਾਣਾ ਸਿਟੀ ਹੁਸ਼ਿਆਰਪੁਰ, ਜਿਨ੍ਹਾਂ ਵੱਲੋਂ ਇੱਕ ਛੱਬੀ ਅੱਠ ਵੀਹ ਸੌ ਚੌਵੀ ਨੂੰ ਲੜਕੀ ਦਾ ਪੁਰ ਹੀਰਾਂ ਦੇ ਏਰੀਏ ਦੇ ਵਿੱਚ ਉਹਨਾਂ ਨੂੰ ਗਨ ਪੁਆਇੰਟ ਦੇ ਵਿੱਚ ਉਹਦੀ ਜਿਹੜੀ ਚੈਨੀ ਸ- ਅ, ਜਿਹੜੀ ਸਨੈਚਿੰਗ ਕੀਤੀ ਹੋਈ ਸੀਗੀ, ਜਿਹਦੇ ਵਿੱਚ ਅਸੀਂ ਰੈਲੇਵੈਂਟ ਪਾਰਟ ਦੇ ਤਹਿਤ ਉਦੋਂ ਹੀ ਮੁਕੱਦਮਾ ਨੰਬਰ ਜਿਹੜਾ ਅ, ਦਰਜ ਕਰ ਦਿੱਤਾ ਗਿਆ ਸੀਗਾ। ਇਹਨੂੰ ਕਰਦੇ ਹੋਏ ਜਿਹੜੇ ਕੱਲ ਜਿਹੜੇ ਇਹ ਦੋਸ਼ੀ ਜਿਹੜੇ ਅਰੈਸਟ ਕੀਤੇ ਆ, ਜਿਨ੍ਹਾਂ ਨੇ ਵੱਖ-ਵੱਖ ਜਗ੍ਹਾ ਦੇ ਵਿੱਚੋਂ ਜਿਹੜੀਆਂ ਅ, ਪੰਜ ਮੁਕੱਦਮੇ ਜਿਹੜੇ ਅ, ਸਾਡੇ ਟਰੇਸ ਹੋਏ ਹੈਗੇ ਆ ਮਾਡਲ ਟਾਊਨ ਦੇ, ਜਿਹੜੀ ਚੋਰੀ ਤੇ ਸਨੈਚਿੰਗ ਜਿਹੜੀਆਂ ਕੀਤੀਆਂ, ਜਿਹਦੇ ਵਿੱਚ ਮੇਨ ਤੌਰ ਤੇ ਇਹਨਾਂ ਪਾਸੋਂ ਜਿਹੜੀ ਆ ਅ, ਬਸੀ ਖਵਾਜੂ ਵਿਖੇ ਜਿਹੜਾ ਸ਼ਿਵਲਿੰਗ, ਜਿਹੜਾ ਦੁਰਗਾ ਮੰਦਿਰ ਦਾ ਜਿਹੜਾ ਸ਼ਿਵਲਿੰਗ ਚੋਰੀ ਕੀਤਾ ਸੀ, ਉਹਦੇ ਤੋਂ ਜਿਹੜੀ ਚਾਂਦੀ ਚੋਰੀ ਕੀਤੀ ਆ, ਉਹਦੇ ਵਿੱਚ ਇਹਨੇ ਇੱਕ ਸੁਨਿਆਰੇ ਨੂੰ ਜਿਹੜੀ ਗਾਹਾਂ ਵੇਚ ਦਿੱਤੀ ਸੀ। ਉਹਦੀ ਜਿਹੜੀ ਢਲਾਨ ਬਣਾ ਕੇ ਉਹਨਾਂ ਦੀ ਜਿਹੜੀ ਇੱਟ ਦੇ ਰੂਪ ਵਿੱਚ ਉਹ ਵੀ ਅਸੀਂ ਬਰਾਮਦ ਕਰ ਲਈ ਆ ਤੇ ਇਹਦੇ ਤਹਿਤ ਅਸੀਂ ਉਹਨਾਂ ਦੇ ਖਿਲਾਫ ਵੀ ਜਿਹੜੀ ਆ ਵੱਖ-ਵੱਖ ਜਿਹੜੀਆਂ ਐਫ ਆਈ ਆਰ ਆ, ਉਹਦੇ ਵਿੱਚ ਵੀ ਉਹਨਾਂ ਦੀਆਂ ਅਰੈਸਟ ਪਾ ਕੇ ਜਿਹੜੀਆਂ ਅਸੀਂ ਉਹਨਾਂ ਨੂੰ ਨਾਮਜ਼ਦ ਕਰ ਲਿਆ ਹੈਗਾ ਆ। ਤੇ ਇਹਦੇ ਨਾਲ ਜਿਹੜੇ ਹੋਰ ਵੀ ਆ, ਇਹਨਾਂ ਕੋਲ ਜਿਹੜੀਆਂ ਲੜਕੀ ਪਾਸੋਂ ਜਿਹੜੀ ਇੱਕ ਸੌ ਅ, ਜਿਹੜੀ ਇਹ ਕੀਤੀ ਇੱਕ ਕਿਲੋ ਚਾਰ ਸੌ ਗ੍ਰਾਮ ਜਿਹੜਾ ਅ, ਅ, ਚਾਂਦੀ ਜਿਹੜੀ ਬਰਾਮਦ ਕੀਤੀ ਹੈ, ਇੱਕ ਦੇਸੀ pistol ਬਰਾਮਦ ਕੀਤਾ, ਇੱਕ ਐਕਟਿਵਾ ਵਾਰਦਾਤ ਕੀਤੀ ਆ। ਇਸ ਤਰ੍ਹਾਂ ਕਰਦੇ ਨਾਲ ਜਿਹੜਾ ਤਕਰੀਬਨ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਮੰਦਿਰ ਦੇ ਵਿੱਚ ਜਾਂ ਜਿਹੜੀ ਬੰਦ ਕੋਠੀ ਪਈ ਸੀ ਜਾਂ ਕਿਸੇ ਹੋਰ ਰੈਲੇਵੈਂਟ ਪਾਰਟ ਦੇ ਵਿੱਚ ਚੋਰੀਆਂ ਹੁੰਦੀਆਂ, ਜਿਹੜਾ ਕਾਫੀ ਸਾਡਾ ਜਿਹੜਾ ਉਹ ਪੁਰਾ- ਕਾਫੀ ਪੁਰਾਣਾ ਗਰੋਹ ਆ ਜਿਹਨੂੰ ਅਸੀਂ ਬਰਸਟ ਕੀਤਾ ਹੈਗਾ ਜੀ।
ਸਰ, ਇਹ ਜਿਹਨੇ ਚ- ਚੋਰੀ ਦਾ ਮਾਲ ਖਰੀਦਿਆ ਸੀ, ਸੁਨਾਰਾ ਵੀ ਫੜਿਆ ਜੀ?
ਜਿਹੜਾ ਸੁਨਿਆਰਾ ਵੀ ਕਰ ਲਿਆ, ਉਹਦੇ ਵਿੱਚ ਜਿਹੜਾ ਉਹਦੇ ਤੋਂ ਅਸੀਂ ਚਾਂਦੀ ਵਗੈਰਾ ਵੀ ਜਿਹੜੀ ਪਾ ਕੇ ਜੋ ਰੈਲੇਵੈਂਟ ਪਾਰਟ ਦਿੱਤਾ ਤੇ ਉਹਨੂੰ ਵੀ ਅਸੀਂ ਨਾਮਜ਼ਦ ਕਰ ਦਿੱਤਾ।
ਸਰ, ਸੁਨਿਆਰਾ ਜਿਹੜਾ ਇਹ ਇੱਕ ਆਮ ਆਦਮੀ ਪਾਰਟੀ ਦੇ ਭਰਾ ਦਾ ਇਹ, ਆਗੂ ਹੈ ਕੋਈ ਆਮ ਆਦਮੀ ਪਾਰਟੀ ਦਾ, ਉਹਦਾ ਭਰਾ ਹੈ
ਇਹ ਸੁਨਿਆਰੇ ਕੋਲੋਂ ਕਿੰਨੀ ਚ
ਨਹੀਂ, ਉਹਦੇ ਬਾਰੇ ਕੋਈ ਸਾਡੇ ਹਜੇ ਇਸ ਚੀਜ਼ ਦਾ ਸਾਹਮਣੇ ਨਹੀਂ ਆਇਆ ਹੈਗਾ, ਕਿਉਂਕਿ ਇਹਦੇ ਵਿੱਚ ਜਿਹੜਾ ਹੈਗਾ ਜਿਹੜੀ ਸੁਨਿਆਰੇ ਦੇ ਵਿੱਚ ਆ, ਉਹਦੇ ਵਿੱਚ ਉਹਨਾਂ ਜਿਹੜੀ ਉਸ ਸ਼ਿਵਲਿੰਗ ਤੋਂ ਚੋਰੀ ਕੀਤਾ ਸੀ, ਉਹਦੇ ਵਿੱਚ ਉਹਨੇ ਜਿਹੜੀ ਚਾਂਦੀ ਗਾਂਹ ਢਾਲ ਕੇ ਤੇ ਜਿਹੜੀ ਉਹਦੀ ਇੱਕ ਚਾਂਦੀ ਦੀ ਇੱਟ ਬਣਾ ਲਈ ਸੀ, ਜਿਹੜੀ ਮੌਕੇ ਦੇ ਉੱਤੇ ਐਸਐਚਓ ਦੇ ਡਿਪਟੀ ਸਾਹਿਬ ਵੱਲੋਂ ਜਿਹੜੀ ਰਿਕਵਰ ਕਰ ਲਈ ਗਈ ਹੈ।
ਰੀਅਲ ਵਿੱਚ? ਠੀਕ ਹੈ ਜੀ, ਤੇ ਕੀ ਹੋਰ ਸਰ ਇਹਦੀ ਹੋਰ ਵੀ ਕਿਸੇ ਕੇਸ ਦੇ ਵਿੱਚ ਭੂਮਿਕਾ ਦੀ ਨਜ਼ਰ ਆਈ ਆ ਜਿਹੜਾ ਸੁਨਿਆਰਾ ਹੈ ਕੋਈ?
ਇਹਨਾਂ ਦੇ ਵਿੱਚ ਇਹ ਤੋਂ ਇਲਾਵਾ ਜਿਹੜੀ ਇਹਦੇ ਵਿੱਚ ਸੱਤ ਮੁਕੱਦਮੇ ਜਿਹੜੇ ਵੱਖ-ਵੱਖ ਚੋਰੀ ਤੇ ਲੁੱਟਾਂ ਖੋਹ ਦੇ ਸਨ, ਜਿਹਦੇ ਵਿੱਚ ਪੰਜ ਮੁਕੱਦਮੇ ਸ- ਅਹ ਮਾਡਲ ਟਾਊਨ ਦੇ ਤੇ ਦੋ ਮੁਕੱਦਮੇ ਜਿਹੜੇ ਹੈਗੇ ਆ ਉਹ ਸਿਟੀ ਥਾਣੇ ਦੇ ਜਿਹੜੇ ਅਸੀਂ ਦਰਜ ਕੀਤੇ, ਜਿਨ੍ਹਾਂ ਵਿੱਚ ਇਹਨਾਂ ਨੇ ਚੋਰੀ ਦੀਆਂ ਕੀਤੀਆਂ ਹੈਗੀਆਂ ਆ, ਸਨੈਚਿੰਗ ਦੀਆਂ ਕੀਤੀਆਂ ਹੈਗੀਆਂ, ਉਹ ਵੀ ਜਿਹੜੇ ਫਾਦਰ ਸਾਹਿਬ ਦੇ ਵਿੱਚ ਇਹਨਾਂ ਦੇ ਟ੍ਰੇਸ ਹੋਈ ਆ। ਫਰਦਰ ਇਨਵੈਸਟੀਗੇਸ਼ਨ ਜਿਹੜੀ ਇਹਦੀ ਚੱਲ ਰਹੀ ਹੈ।
ਸਰ, police ਨੇ ਮਾਰੇ
ਤੇ ਇੱਕ ਜਿਹੜਾ ਬਹਾਦਰਪੁਰ ਤੋਂ ਸਰ ਮਹਿਲਾ police ਮੁਲਾਜ਼ਮ ਤੋਂ ਲੁੱਟ ਖੋਹ ਹੋਈ ਸੀਗੀ ਸੋਨੇ ਦੀ ਚੈਨ, ਹੋਰ ਨਾਮ ਵੀ ਹੈਗਾ ਕੋਈ ਇਹਨਾਂ ਦਾ ਤਾਲੁਕਾਤ?
ਲੇਡੀ ਕਨਸਟੇਬਲ ਦੇ ਕੋਲ ਵੀ ਹੋਈ ਸੀ।
ਉਹਦੇ ਉਹਦੇ ਬਾਰੇ ਹਜੇ ਜਿਹੜੀ ਦੇਖੋ ਜੀ ਉਹਨਾਂ ਦਾ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ। ਫਿਲਹਾਲ ਉਹਨਾਂ ਨੇ ਇਹ ਚੀਜ਼ ਦੱਸੀਆਂ ਹੈ ਕਿ ਫਰਦਰ ਇਹਦਾ ਰਿਮਾਂਡ ਲਿਆ ਜਾ ਰਿਹਾ ਤੇ ਉਹਦੇ ਬਾਰੇ ਪੁੱਛ ਡੂੰਘਾਈ ਨਾਲ ਕੀਤੀ ਜਾ ਰਹੀ ਹੈ।